ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਿਆਹ ਵਿੱਚ ਗਈ ਮਾਮੇ ਦੀ ਕੁੜੀ ਨਾਲ ਜੋ ਹੋਇਆ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਭੂਆ ਦੀ ਕੁੜੀ ਮਤਲਬ ਨਵਜੋਤ ਕੌਰ, ਜੋ ਮਾਪਿਆਂ ਦੀ ਇੱਕੋ ਇੱਕ ਔਲਾਦ ਸੀ, ਜੋ ਕਿ ਬੜੇ ਹੀ ਲਾਡ ਪਿਆਰ ਨਾਲ ਪਾਲੀ ਗਈ ਸੀ। ਉਸ ਦਾ ਹਰ ਇੱਕ ਚਾਅ ਤੇ ਖੁਆਬ ਪੂਰਾ ਕੀਤਾ ਗਿਆ, ਜਿੱਦਾਂ ਕਿ ਮਾਂ-ਬਾਪ ਚਾਹੁੰਦੇ ਸਨ ਕਿ ਸਾਡੀ ਧੀ ਦੇ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਾ ਰਹਿ ਜਾਏ। ਇਸ ਤਰ੍ਹਾਂ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੁੰਦੀ ਸੀ। ਜੋ ਵੀ ਕਹਿੰਦੀ, ਉਸ ਦੀ ਹਰ ਗੱਲ ਉਸੇ ਟਾਈਮ ਪੂਰੀ ਕੀਤੀ ਜਾਂਦੀ ਸੀ। ਇਸ ਤਰ੍ਹਾਂ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਹ ਵੱਡੀ ਹੋ ਗਈ ਤੇ ਪੜ੍ਹ ਲਿਖ ਗਈ। ਨਵਜੋਤ ਕੌਰ ਵਿਆਹ ਦੀ ਉਮਰ ਵੀ ਹੋ ਗਈ ਸੀ। ਇੱਕ ਦਿਨ ਨਵਜੋਤ ਦੇ ਪਿਤਾ ਜਗਪਾਲ ਸਿੰਘ ਨੂੰ ਇੱਕ ਮੁੰਡੇ ਦੀ ਦੱਸ ਪੈਂਦੀ ਹੈ ਤੇ ਮੁੰਡਾ ਵੀ ਬਹੁਤ ਹੀ ਉੱਚੇ ਖਾਨਦਾਨ ਦਾ ਹੁੰਦਾ ਹੈ, ਵਧੀਆ ਪੜ੍ਹਿਆ ਲਿਖਿਆ। ਜਦੋਂ ਜਗਪਾਲ ਸਿੰਘ ਮੁੰਡੇ ਦੇ ਘਰ ਜਾਂਦਾ ਹੈ ਤਾਂ ਉਸ ਨੂੰ ਮੁੰਡਾ ਅਤੇ ਉਸ ਦਾ ਘਰ-ਬਾਰ ਪਸੰਦ ਆ ਜਾਂਦਾ ਹੈ। ਉਹ ਉੱਥੇ ਹੀ ਹਾਂ ਕਰ ਦਿੰਦਾ ਹੈ। ਇਸੇ ਤਰ੍ਹਾਂ ਉਹ ਘਰ ਵਾਪਸ ਆ ਜਾਂਦਾ ਹੈ ਤੇ ਘਰ ਆ ਕੇ ਨਵਜੋਤ ਦੀ ਮਾਂ ਸਰਬਜੀਤ ਕੋਲ ਗੱਲ ਕਰਦਾ ਹੈ। ਨਵਜੋਤ ਦੀ ਮਾਂ ਵੀ ਸੁਣ ਕੇ ਹੈਰਾਨ ਰਹਿ ਜਾਂਦੀ ਹੈ। ਉਹ ਕਹਿੰਦੀ ਹੈ ਕਿ ਆਪਣੀ ਧੀ ਪੜ੍ਹੀ ਲਿਖੀ ਹੋਣ ਦੇ ਨਾਲ-ਨਾਲ ਸੂਝਵਾਨ ਵੀ ਹੈ, ਆਪਾਂ ਨੂੰ ਨਵਜੋਤ ਨਾਲ ਗੱਲ ਕਰਨੀ ਚਾਹੀਦੀ ਸੀ ਕਿ ਅਸੀਂ ਤੇਰਾ ਵਿਆਹ ਕਰਨਾ ਹੈ। ਨਵਜੋਤ ਦੇ ਪਿਤਾ ਕਹਿੰਦੇ ਹਨ ਕਿ ਉਹ ਕਿਹੜਾ ਆਪਣੇ ਕਹਿਣੇ ਤੋਂ ਬਾਹਰ ਹੈ। ਫਿਰ ਜਦੋਂ ਜਗਪਾਲ ਤੇ ਨਵ ਸਰਬਜੀਤ ਦੋਨੋਂ ਨਵਜੋਤ ਨਾਲ ਗੱਲ ਕਰਦੇ ਹਨ, ਪੁੱਤ ਤੂੰ ਸਾਡੀ ਕੱਲੀ-ਕੱਲੀ ਧੀ ਤੇ ਸਾਨੂੰ ਤੇਰੇ ਤੇ ਮਾਣ ਹੈ। ਜੋ ਅਸੀਂ ਤੇਰੇ ਨਾਲ ਗੱਲ ਕਰਨ ਲੱਗੇ ਹਾਂ, ਸਾਨੂੰ ਉਮੀਦ ਹੈ ਕਿ ਤੂੰ ਨਾ ਨਹੀਂ ਕਰੇਂਗੀ। ਨਵਜੋਤ ਪਹਿਲਾਂ ਤਾਂ ਹੈਰਾਨ ਰਹਿ ਜਾਂਦੀ ਹੈ, ਪਰ ਬਾਅਦ ਵਿੱਚ ਪੁੱਛਦੀ ਹੈ, ਹਾਂਜੀ ਦੱਸੋ ਪਾਪਾ ਜੀ, ਕੀ ਕਹਿ ਰਹੇ ਹੋ? ਨਵਜੋਤ ਦੇ ਪਿਤਾ ਕਹਿੰਦੇ ਹਨ ਕਿ ਅਸੀਂ ਤੇਰੇ ਲਈ ਇੱਕ ਮੁੰਡਾ ਦੇਖਿਆ ਹੈ ਜੋ ਚੰਗਾ ਪੜ੍ਹਿਆ ਲਿਖਿਆ ਤੇ ਸੋਹਣਾ ਸੁਨੱਖਾ ਤੇ ਖਾਨਦਾਨ ਵੀ ਚੰਗਾ ਹੈ। ਨਵਜੋਤ ਕਹਿੰਦੀ ਹੈ ਕਿ ਪਾਪਾ, ਜੋ ਤੁਸੀਂ ਮੇਰੇ ਲਈ ਕਰੋਗੇ ਉਹ ਚੰਗਾ ਹੀ ਕਰੋਗੇ। ਨਵਜੋਤ ਦੇ ਮਾਤਾ-ਪਿਤਾ ਖੁਸ਼ ਹੋ ਜਾਂਦੇ ਹਨ, ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਜਾਂਦੇ ਹਨ। ਵਿਆਹ ਦੀ ਤਰੀਕ ਰੱਖੀ ਜਾਂਦੀ ਹੈ, ਕਿਸੇ ਨੂੰ ਫੋਨ ਕੀਤਾ ਜਾਂਦਾ ਹੈ ਤੇ ਕਿਸੇ ਕੋਲ ਜਾ ਕੇ ਕਾਰਡ ਦਿੱਤੇ ਜਾਂਦੇ ਹਨ। ਨਵਜੋਤ ਦੇ ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ।
ਜਾਗੋ ਵਾਲੇ ਦਿਨ ਦੀਆਂ ਦੀ ਸਾਰਿਆਂ ਨੂੰ ਬੜੀ ਹੀ ਚਾਅ ਨਾਲ ਉਡੀਕ ਹੁੰਦੀ ਹੈ। ਜਾਗੋ ਵਾਲਾ ਦਿਨ ਆ ਗਿਆ। ਨਾਨਕੇ ਜਾਗੋ ਦੀਆਂ ਤਿਆਰੀਆਂ ਕਰਦੇ ਹਨ। ਰਾਤ ਨੂੰ ਨਾਨਕੇ ਜਾਗੋ ਕੱਢਦੇ ਹਨ। ਜਾਗੋ ਤੋਂ ਬਾਅਦ ਸਾਰੇ ਖੁਸ਼ੀ-ਖੁਸ਼ੀ ਸੌਂ ਜਾਂਦੇ ਹਨ। ਪਰ ਜਾਗੋ ਤੋਂ ਅਗਲੀ ਸਵੇਰ ਜਦੋਂ ਨਵਜੋਤ ਦੇ ਮਾਤਾ ਜੀ ਨਵਜੋਤ ਦੇ ਕਮਰੇ ਵਿੱਚ ਜਾਂਦੇ ਹਨ, ਤਾਂ ਉੱਥੇ ਨਵਜੋਤ ਨੂੰ ਨਾ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਨਵਜੋਤ ਦੀ ਮਾਤਾ ਨਵਜੋਤ ਦੇ ਪਾਪਾ ਨੂੰ ਬੁਲਾਉਂਦੀ ਹੈ ਤੇ ਰੋਣ ਲੱਗ ਜਾਂਦੀ ਹੈ ਕਿ ਅਸੀਂ ਲੁੱਟੇ ਗਏ। ਨਵਜੋਤ ਦੀ ਮਾਂ ਆਪਣੇ ਭਰਾ ਨੂੰ ਫੋਨ ਕਰਦੀ ਹੈ ਕਿ ਵੀਰ ਜੀ, ਅਸੀਂ ਤਾਂ ਲੁੱਟੇ ਗਏ, ਨਵਜੋਤ ਘਰ ਤੋਂ ਭੱਜ ਗਈ। ਨਵਜੋਤ ਦੇ ਮਾਮਾ ਜੀ ਨਵਜੋਤ ਦੇ ਘਰ ਆਉਂਦੇ ਹਨ ਤੇ ਜਗਪਾਲ ਸਿੰਘ ਜਾਣੀ ਨਵਜੋਤ ਦੇ ਪਿਤਾ ਨਾਲ ਸਲਾਹ ਕਰਦੇ ਹਨ ਕਿ ਆਪਾਂ ਨੂੰ ਮੁੰਡੇ ਵਾਲਿਆਂ ਨੂੰ ਦੱਸ ਦੇਣਾ ਚਾਹੀਦਾ ਹੈ। ਜਦੋਂ ਮੁੰਡੇ ਵਾਲਿਆਂ ਨੂੰ ਫੋਨ ਕਰਦੇ ਹਨ ਤਾਂ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਸੁਣ ਕੇ ਉਹ ਫੋਨ ਕੱਟ ਦਿੰਦੇ ਹਨ। ਸਲਾਹ ਕਰਕੇ ਫਿਰ ਜਗਪਾਲ ਸਿੰਘ ਨੂੰ ਫੋਨ ਕਰਦੇ ਹਨ ਕਿ ਸਾਡੇ ਤਾਂ ਸਾਰੇ ਰਿਸ਼ਤੇਦਾਰ ਤਿਆਰ ਬੈਠੇ ਹਨ ਕਿ ਆਪਾਂ ਬਰਾਤ ਲੈ ਕੇ ਕਦੋਂ ਜਾਣਾ ਹੈ। ਜੇ ਅੱਜ ਸਾਡੇ ਮੁੰਡੇ ਦੀ ਬਰਾਤ ਨਾ ਤੁਰੀ ਤਾਂ ਪਿੰਡ ਵਿੱਚ ਸਾਡੀ ਨੱਕ ਵੱਢੀ ਜਾਵੇਗੀ। ਤੁਸੀਂ ਆਪਣੀ ਰਿਸ਼ਤੇਦਾਰੀ ਵਿੱਚੋਂ ਕਿਸੇ ਹੋਰ ਕੁੜੀ ਦਾ ਰਿਸ਼ਤਾ ਕਰਵਾ ਦਿਓ। ਇਸ ਤਰ੍ਹਾਂ ਦੋਨੋਂ ਪਰਿਵਾਰਾਂ ਦੀ ਇੱਜ਼ਤ ਵੀ ਬਚ ਜਾਵੇਗੀ। ਜਗਪਾਲ ਸਿੰਘ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਨਵਜੋਤ ਦੇ ਮਾਮੇ ਦੀ ਕੁੜੀ ਰੁਪਾਲੀ ਅਜੇ ਕੁਆਰੀ ਹੈ, ਚਾਹੇ ਘੱਟ ਹੀ ਪੜ੍ਹੀ ਲਿਖੀ ਹੈ। ਨਵਜੋਤ ਦੇ ਮਾਮੇ ਦੇ ਘਰ ਦੇ ਹਾਲਾਤ ਵੀ ਬਹੁਤੇ ਚੰਗੇ ਨਹੀਂ ਹਨ। ਜਗਪਾਲ ਸਿੰਘ ਸੋਚਦਾ ਹੈ ਕਿ ਉਹ ਇਸ ਗੱਲ ਨੂੰ ਮੰਨ ਜਾਣਗੇ। ਜਗਪਾਲ ਸਿੰਘ ਮੁੰਡੇ ਵਾਲਿਆਂ ਨੂੰ ਨਵਜੋਤ ਦੇ ਮਾਮੇ ਦੀ ਕੁੜੀ ਬਾਰੇ ਦੱਸਦਾ ਹੈ। ਉਹ ਹਾਂ ਵੀ ਕਰ ਦਿੰਦੇ ਹਨ। ਫਿਰ ਜਗਪਾਲ ਸਿੰਘ ਨਵਜੋਤ ਦੇ ਮਾਮਾ ਜੀ ਨਾਲ ਗੱਲ ਕਰਦੇ ਹਨ ਕਿ ਰੁਪਾਲੀ ਦਾ ਉਸ ਮੁੰਡੇ ਨਾਲ ਵਿਆਹ ਕਰ ਦਿੰਦੇ ਹਾਂ। ਰੁਪਾਲੀ ਦੇ ਪਿਤਾ ਜੀ ਵੀ ਇਸ ਗੱਲ ਨੂੰ ਮੰਨ ਜਾਂਦੇ ਹਨ। ਰੁਪਾਲੀ ਦੇ ਪਿਤਾ ਜੀ ਸੋਚਦੇ ਆ ਕਿ ਚਲੋ ਸਾਡੀ ਕੁੜੀ ਦਾ ਵਿਆਹ ਵੀ ਹੋ ਜਾ ਜਾਊ, ਖਾਨਦਾਨ ਵੀ ਚੰਗਾ ਹੈ, ਰੁਪਾਲੀ ਰਾਜ ਕਰੂਗੀ। ਰੁਪਾਲੀ ਦੇ ਪਿਤਾ ਜੀ ਰੁਪਾਲੀ ਨੂੰ ਮਨਾ ਲੈਂਦੇ ਹਨ। ਮੁੰਡੇ ਵਾਲੇ ਬਰਾਤ ਲੈ ਕੇ ਆ ਜਾਂਦੇ ਹਨ ਤੇ ਰੁਪਾਲੀ ਦਾ ਵਿਆਹ ਹੋ ਜਾਂਦਾ ਹੈ। ਰੁਪਾਲੀ ਨਵਜੋਤ ਤੋਂ ਵੀ ਸੋਹਣੀ ਹੁੰਦੀ ਹੈ। ਮੁੰਡਾ ਵੀ ਰੁਪਾਲੀ ਨੂੰ ਦੇਖ ਕੇ ਖੁਸ਼ ਹੋ ਜਾਂਦਾ ਹੈ। ਰੁਪਾਲੀ ਦੇ ਵਿਆਹ ਵਾਲੇ ਸਾਰੇ ਚਾਅ ਪੂਰੇ ਹੋ ਜਾਂਦੇ ਹਨ। ਰੁਪਾਲੀ ਦੇ ਘੱਟ ਪੜ੍ਹੀ ਲਿਖੀ ਹੋਣ ਕਰਕੇ ਕੁਝ ਦਿਨਾਂ ਬਾਅਦ ਹੀ ਰੁਪਾਲੀ ਦਾ ਘਰ ਵਾਲਾ ਰੁਪਾਲੀ ਨੂੰ ਤਾਨੇ ਮਿਹਣੇ ਮਾਰਨ ਲੱਗ ਜਾਂਦਾ ਹੈ।
ਰੁਪਾਲੀ ਦੇ ਘਰ ਵਾਲਾ ਕਹਿੰਦਾ ਹੈ ਕਿ ਤੁਹਾਡੀ ਇੰਨੀ ਔਕਾਤ ਨਹੀਂ ਸੀ ਕਿ ਤੁਸੀਂ ਸਾਡੇ ਨਾਲ ਮੱਥਾ ਲਾ ਲੈਂਦੇ। ਫਿਰ ਰੁਪਾਲੀ ਤੇ ਉਸਦੇ ਘਰ ਵਾਲੇ ਦੇ ਰਿਸ਼ਤੇ ਵਿੱਚ ਦਰਾੜ ਪੈ ਜਾਂਦੀ ਹੈ। ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ, ਪਰ ਰੁਪਾਲੀ ਦੇ ਮਾਂ-ਬਾਪ ਰੁਪਾਲੀ ਨੂੰ ਉੱਥੇ ਹੀ ਵਸਾਉਣਾ ਚਾਹੁੰਦੇ ਹਨ। ਰੁਪਾਲੀ ਦਾ ਘਰ ਵਾਲਾ ਤੇ ਉਸ ਦੇ ਸੱਸ ਸਹੁਰਾ ਵੀ ਰੁਪਾਲੀ ਨੂੰ ਘੱਟ ਪੜ੍ਹੀ ਹੋਣ ਕਰਕੇ ਬਹੁਤ ਜ਼ਿਆਦਾ ਤੰਗ ਕਰਦੇ ਹਨ। ਜਦੋਂ ਰੁਪਾਲੀ ਦੇ ਮਾਂ-ਬਾਪ ਨਵਜੋਤ ਦੇ ਪਿਤਾ ਨਾਲ ਗੱਲ ਕਰਦੇ ਹਨ ਕਿ ਉਹ ਤਾਂ ਸਾਡੀ ਧੀ ਨੂੰ ਬਹੁਤ ਤੰਗ ਕਰਦੇ ਹਨ, ਜਗਪਾਲ ਸਿੰਘ ਅੱਗਿਓਂ ਇਹ ਕਹਿ ਦਿੰਦਾ ਹੈ ਕਿ ਮੈਂ ਤਾਂ ਰੁਪਾਲੀ ਨੂੰ ਪੂਰਾ ਦਾਜ ਦੇ ਕੇ ਤੋਰਿਆ ਸੀ ਜੋ ਮੈਂ ਆਪਣੀ ਧੀ ਨੂੰ ਦੇਣਾ ਸੀ, ਹੁਣ ਮੈਂ ਕੁਝ ਵੀ ਨਹੀਂ ਕਰ ਸਕਦਾ। ਜੇ ਰੁਪਾਲੀ ਦੇ ਸਹੁਰੇ ਚਾਹੁੰਦੇ ਹਨ ਕਿ ਰੁਪਾਲੀ ਉਸ ਨੂੰ ਤਲਾਕ ਦੇਵੇ ਤਾਂ ਉਸੇ ਤਰ੍ਹਾਂ ਹੀ ਹੋਵੇਗਾ। ਰੁਪਾਲੀ ਦੀ ਜ਼ਿੰਦਗੀ ਦੇ ਦੋ ਸਾਲ ਖਰਾਬ ਹੋ ਜਾਂਦੇ ਹਨ। ਰੁਪਾਲੀ ਇੱਕ ਤਲਾਕਸ਼ੁਦਾ ਅਖਵਾਉਣ ਲੱਗ ਜਾਂਦੀ ਹੈ, ਪਰ ਹੌਲੀ-ਹੌਲੀ ਰੁਪਾਲੀ ਆਪਣੇ ਆਪ ਨੂੰ ਸੰਭਾਲਦੀ ਹੈ। ਨਵਜੋਤ ਦੇ ਮਾਤਾ-ਪਿਤਾ ਵੀ ਰੁਪਾਲੀ ਦੇ ਘਰਦਿਆਂ ਤੋਂ ਮੂੰਹ ਮੋੜ ਲੈਂਦੇ ਹਨ। ਰੁਪਾਲੀ ਦੇ ਮਾਤਾ-ਪਿਤਾ ਉਸ ਨੂੰ ਅੱਗੇ ਪੜ੍ਹਾਉਂਦੇ ਹਨ ਤੇ ਉਸ ਦਾ ਵਿਆਹ ਇੱਕ ਪੜ੍ਹੇ ਲਿਖੇ ਐਨ ਆਰ ਆਈ ਲੜਕੇ ਨਾਲ ਕਰਵਾ ਦਿੰਦੇ ਹਨ। ਉਹ ਕੈਨੇਡਾ ਚਲੀ ਜਾਂਦੀ ਹੈ ਤੇ ਉੱਥੇ ਸੁਖੀ ਵਸਦੀ ਹੈ। ਫਿਰ ਉਸ ਨੂੰ ਉਸ ਦਾ ਪਹਿਲੇ ਘਰ ਵਾਲਾ ਮਿਲਦਾ ਹੈ, ਜੋ ਕਿ ਰੁਪਾਲੀ ਨੂੰ ਉੱਥੇ ਦੇਖ ਕੇ ਬਹੁਤ ਹੀ ਹੈਰਾਨ ਹੁੰਦਾ ਹੈ, ਕਿਉਂਕਿ ਉਹ ਦੋਨੋਂ ਜਾਣੇ ਬਹੁਤ ਖੁਸ਼ ਹੁੰਦੇ ਹਨ। ਰੁਪਾਲੀ ਦਾ ਪਹਿਲੇ ਘਰ ਵਾਲਾ ਉਸ ਨੂੰ ਬੁਲਾਉਣ ਤੋਂ ਘਬਰਾਉਂਦਾ ਹੈ, ਪਰ ਰੁਪਾਲੀ ਉਸ ਨੂੰ ਆਪ ਹੀ ਬੁਲਾ ਲੈਂਦੀ ਹੈ ਕਿ ਤੁਸੀਂ ਇੱਥੇ ਕਿੱਦਾਂ? ਉਹ ਦੱਸਦਾ ਹੈ ਕਿ ਮੈਂ ਇੱਥੇ ਬਿਜ਼ਨਸ ਦੇ ਚੱਕਰ ਵਿੱਚ ਆਇਆ ਸੀ, ਪਰ ਮੇਰਾ ਇੱਥੇ ਬਿਜ਼ਨਸ ਹੀ ਡੁੱਬ ਗਿਆ, ਹੁਣ ਮੈਂ ਕੰਗਾਲ ਹੋ ਚੁੱਕਾ ਹਾਂ। ਰੁਪਾਲੀ ਇਹ ਸੁਣ ਕੇ ਪਹਿਲਾਂ ਤਾਂ ਚੁੱਪ ਕਰ ਜਾਂਦੀ ਹੈ ਤੇ ਆਪਣੇ ਨਵੇਂ ਘਰ ਵਾਲੇ ਵੱਲ ਦੇਖਦੀ ਹੈ ਤਾਂ ਉਹ ਅੱਖਾਂ ਨਾਲ ਰੁਪਾਲੀ ਨੂੰ ਇਸ਼ਾਰਾ ਕਰਦਾ ਹੈ। ਉਸ ਨੂੰ ਹੌਸਲਾ ਦਿੰਦੀ ਹੈ, ਜੇ ਸਾਡੇ ਲਾਇਕ ਕੋਈ ਕੰਮ ਹੋਇਆ ਤਾਂ ਦੱਸ ਦਈਂ। ਇਹ ਕਹਿ ਕੇ ਰੁਪਾਲੀ ਅਤੇ ਉਸ ਦੇ ਘਰ ਵਾਲਾ ਉੱਥੋਂ ਚਲੇ ਜਾਂਦੇ ਹਨ। ਰੁਪਾਲੀ ਦਾ ਸਹੁਰਾ ਪਰਿਵਾਰ ਵੀ ਉਸ ਨੂੰ ਆਪਣੀ ਧੀ ਬਣਾ ਕੇ ਰੱਖਦਾ ਹੈ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੈ। ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਲਿਖਦੇ ਸਮੇਂ ਜਾਂ ਫਿਰ ਸੁਣਦੇ ਸਮੇਂ ਬਹੁਤ ਸਾਰੀਆਂ ਕਮੀਆਂ ਰਹਿ ਗਈਆਂ ਹੋਣਗੀਆਂ, ਅੱਗੇ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੋਰ ਵੀ ਮਨੋਰੰਜਨ ਭਰਪੂਰ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।